ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਬੈਠੇ ਹਰ ਪੰਜਾਬੀ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰੋ, ਅੱਜ ਬਹੁਤ ਅਹਿਮ ਮੌਕੇ ਤੇ ਮੈਂ ਤੁਹਾਡੇ ਰੂਬਰੂ ਹੋਇਆ ਤੇ ਅੱਜ ਮੇਰਾ ਵੀਰ ਸੁਖਚੈਨ, ਜਿਹੜੇ ਤੁਸੀਂ ਸਾਰੇ ਮੇਰੇ ਨਾਲ ਜੁੜੇ ਵੀਰ ਜਾਣਦੇ ਨੇ ਵੀ ਇਸ ਵੀਰ ਨੂੰ ਜੇ ਮੈਂ ਅੱਜ ਤੁਹਾਡੇ ਸਾਹਮਣੇ ਕੇਕ ਕੱਟਣ ਲਈ ਲਿਆਂਦਾ ਤੇ ਇਹਦੇ ਪਿੱਛੇ ਕੋਈ ਮਕਸਦ ਆ। ਵੀਰੋ, ਸੁਖਚੈਨ ਵੀਰ ਨੂੰ ਵੀ ਅੱਜ ਪੂਰੇ ਪੰਜ ਸਾਲ ਹੋ ਗਏ ਨਸ਼ਾ ਛੱਡੇ ਨੂੰ ਤੇ ਪ੍ਰਮਾਤਮਾ ਇਸ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਤੇ ਹਮੇਸ਼ਾ ਹੀ ਇਸ ਵੀਰ ਨੂੰ ਨਸ਼ੇ ਤੋਂ ਦੂਰ ਰੱਖੇ। ਵੀਰੋ, ਸਾਡਾ ਮਕਸਦ ਜਦੋਂ ਵੀ ਅਸੀਂ ਵੀਡੀਓ ਬਣਾਉਂਦੇ ਆ, ਸਾਡਾ ਇੱਕ ਮਕਸਦ ਹੁੰਦਾ ਹੈ ਵੀ ਉਹਨਾਂ ਵੀਰਾਂ ਲਈ ਜਿਹੜੇ ਮੇਰੇ ਵੀਰ ਅੱਜ ਨਸ਼ੇ ਨਾਲ ਪੀੜਤ ਆ, ਅਸੀਂ ਉਹਨਾਂ ਤੱਕ ਕੋਈ ਮੈਸੇਜ ਪਹੁੰਚਾ ਸਕੀਏ ਜਾਂ ਉਹਨਾਂ ਦੇ ਮਨ 'ਚ ਸੈਂਟਰ ਪ੍ਰਤੀ ਕੁਝ ਗਲਤ ਭਾਵਨਾਵਾਂ ਬਣਾਈਆਂ ਗਈਆਂ ਉਹਨਾਂ ਲੋਕਾਂ ਵੱਲੋਂ ਜਿਹੜੇ ਲੋਕ ਅੱਜ ਵੀ ਨਸ਼ੇ 'ਚ ਆ। ਮੈਂ ਵੀਰੋ ਇਹ ਕਹਿਣਾ ਚਾਹੁੰਦਾ ਸਾਰੇ ਵੀਰਾਂ ਨੂੰ, ਜਿਹੜੇ ਵੀ ਵੀਰ ਮੇਰੇ ਅੱਜ ਮੈਨੂੰ ਇਸ ਵੀਡੀਓ ਰਾਹੀਂ ਸੁਣ ਰਹੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਉਹਨਾਂ ਲੋਕਾਂ ਦੇ ਮਗਰ ਨਾ ਲੱਗਿਆ ਜਾਵੇ ਜਿਹੜੇ ਲੋਕ ਨਾ ਤੇ ਆਪ ਬਚਣਾ ਚਾਹੁੰਦੇ ਆ ਤੇ ਨਾ ਹੀ ਉਹ ਕਿਸੇ ਹੋਰ ਦੇ ਧੀ ਪੁੱਤ ਨੂੰ ਬਚਿਆ ਵੇਖ ਜਰਦੇ ਆ। ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਹੜੇ ਲੋਕ ਸੈਂਟਰ ਵਿੱਚ ਪੰਜ ਮਹੀਨੇ ਲਾ ਕੇ, ਤਿੰਨ ਮਹੀਨੇ ਲਾ ਕੇ, ਛੇ ਮਹੀਨੇ ਲਾ ਕੇ ਜਿਹੜੇ ਲੋਕ ਜਾ ਕੇ ਨਸ਼ਾ ਕਰਦੇ ਨੇ ਤੇ ਫਿਰ ਉਹ ਲੋਕਾਂ ਦੇ ਘਰਾਂ 'ਚ ਜਾ ਕੇ ਗਲਤ ਅਫਵਾਹਾਂ ਉਡਾਉਂਦੇ ਨੇ ਵੀ ਉੱਥੇ ਕੁੱਟਦੇ ਮਾਰਦੇ ਆ, ਉੱਥੇ ਰੋਟੀ ਮਾੜੀ ਦਿੰਦੇ ਆ, ਉੱਥੇ ਰਹਿਣ ਦਾ ਕੋਈ ਰਹਿਣ ਦਾ ਕੋਈ ਪ੍ਰਬੰਧ ਨਹੀਂ ਆ। ਮੈਂ ਵੀਰੋ ਇਹਨਾਂ ਗੱਲਾਂ ਤੋਂ ਮੁਨਕਰ ਨਹੀਂ ਆ ਵੀ ਉਹ ਲੋਕ ਜਿਹੜੇ ਸੈਂਟਰ 'ਚ ਗਲਤ ਕਰਦੇ ਆ ਜਾਂ ਰੋਟੀ ਪਾਣੀ ਮਾੜਾ ਦਿੰਦੇ ਆ ਜਾਂ ਕੁਝ ਵੀ ਕਰਦੇ ਆ, ਮੈਂ ਉਹਨਾਂ ਦੀ ਹਮਾਇਤ ਨਹੀਂ ਕਰਦਾ। ਪਰ ਮੈਂ ਇਹ ਕਹਿੰਦਾ ਹੈ ਵੀ ਜਿਹੜੇ ਮੇਰੇ ਵੀਰ ਬਚਣਾ ਚਾਹੁੰਦੇ ਆ, ਜਿਹੜੇ ਮਾਂ-ਪਿਓ ਆਪਣੇ ਧੀਆਂ ਪੁੱਤਾਂ ਨੂੰ ਬਚਾਉਣਾ ਚਾਹੁੰਦੇ ਆ, ਉਹ ਇੰਨਾ ਮਾੜੇ ਅਨਸਰਾਂ ਤੋਂ ਦੂਰ ਰਹਿਣ ਜਿਹੜੇ ਆਪ ਤੇ ਬਚਦੇ ਨਹੀਂ ਆ ਤੇ ਨਾ ਹੀ ਉਹਨਾਂ ਦੀ ਕੋਈ ਬਚਣ ਦੀ ਸੋਚ ਹੁੰਦੀ ਆ। ਉਹ ਇੱਥੋਂ ਜਾਣ ਤੋਂ ਬਾਅਦ ਲੋਕਾਂ ਦੇ ਘਰਾਂ 'ਚ ਜਾ ਕੇ ਉਹ ਗਲਤ ਅਫਵਾਹਾਂ ਉਡਾਉਂਦੇ ਆ। ਮੈਂ ਪੰਜਾਬ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੇ ਵੀਰ ਅੱਜ ਨਸ਼ੇ ਨਾਲ ਪੀੜਤ ਆ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਜੇ ਤੁਹਾਨੂੰ ਲੱਗਦਾ ਏ ਵੀ ਇਹੋ ਜਿਹਾ ਕੁਝ ਹੁੰਦਾ ਏ ਤੇ ਮੈਂ ਕਿਤੇ ਗਿਆ ਨਹੀਂ ਆ।
ਮੈਂ ਤੁਹਾਡੇ ਸਾਹਮਣੇ ਆ, ਤੁਹਾਡੇ ਰੂਬਰੂ ਆ। ਤੁਸੀਂ ਆਪਣੇ ਧੀ ਪੁੱਤ ਨੂੰ ਜਦੋਂ ਦਾਖਲ ਕਰਾਉਂਦੇ ਜੇ, ਉਹਨੂੰ ਆਣ ਕੇ ਮਿਲੋ। ਅਸੀਂ ਦੂਜੇ ਸੈਂਟਰਾਂ ਵਾਂਗੂ ਨਹੀਂ ਵੀ ਦੋ ਦੋ ਮਹੀਨੇ ਨਹੀਂ ਮਿਲਣਾ ਜਾਂ ਦੋ ਤਿੰਨ ਤਿੰਨ ਮਹੀਨੇ ਨਹੀਂ ਮਿਲਣਾ, ਜਦੋਂ ਮਰਜ਼ੀ ਆਣ ਕੇ ਮਿਲੋ। ਪਰ ਸ਼ਰਤ ਇੱਕ ਆ ਵੀ ਆਪਾਂ ਰਲ ਕੇ ਆਪਣੇ ਵੀਰ ਨੂੰ ਜਾਂ ਆਪਣੇ ਭਰਾ ਨੂੰ ਬਚਾ ਸਕੀਏ, ਜਿਹਦੇ ਨਾਲ ਉਹ ਆਪਣੇ ਸਮਾਜ 'ਚ ਆਪਣੇ ਧੀਆਂ ਪੁੱਤਾਂ ਲਈ, ਆਪਣੀ ਜਵਾਨੀ ਲਈ ਜਾਂ ਆਪਣੇ ਆਉਣ ਵਾਲੇ ਭਵਿੱਖ ਲਈ ਜਿਹੜਾ ਵਾ ਨਸ਼ਾ ਛੱਡੇ। ਇਹ ਬੜੀਆਂ ਥਾਵਾਂ ਤੇ ਇਹ ਘਟਨਾਵਾਂ ਹੋ ਚੁੱਕੀਆਂ। ਮੈਂ ਇਸ ਕਰਕੇ ਅੱਜ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਇਹ ਵੀ ਤੇ ਵੀਰ ਇੱਥੋਂ ਹੀ ਇਲਾਜ ਲਿਆ ਹੈ, ਜਿਹੜਾ ਅੱਜ ਵੀਰ ਗੁਰਸਿੱਖ ਬਣਿਆ ਹੈ, ਜਾਂ ਜਿੰਨੇ ਵੀ ਹੋਰ ਵੀਰ ਇੱਥੇ ਨਸ਼ਾ ਛੱਡ ਕੇ ਇਹਨਾਂ ਵੀਰਾਂ ਦੀ ਕੋਈ ਸੇਵਾ ਕਰਨ ਦਿਆ ਹੈ, ਕੋਈ ਨਾਲ ਸਾਡਾ ਸਾਥ ਦੇਣ ਦਿਆ ਹੈ, ਆਪਣੀ ਜ਼ਿੰਦਗੀ ਬਚਾਉਂਦੇ ਆ। ਤੇ ਇਹਨਾਂ ਵਰਗੇ ਵੀ ਤੇ ਵੀਰ ਹੈਗੇ ਆ ਨਾ, ਜਿਹੜੇ ਆਪਣੇ ਘਰ 'ਚ ਰਹਿ ਕੇ ਪੰਜ ਪੰਜ ਸਾਲ ਬਿਨਾਂ ਨਸ਼ੇ ਤੋਂ ਇੱਥੋਂ ਇਲਾਜ ਕਰਾ ਕੇ ਤੇ ਆਪਣੀ ਜ਼ਿੰਦਗੀ ਜੀਂਦੇ ਆ। ਸਾਨੂੰ ਮਾੜਾ ਉਹੀ ਲੋਕ ਕਹਿਣਗੇ ਜਿਹੜੇ ਨਾ ਤੇ ਉਹ ਨਸ਼ਾ ਛੱਡਣਾ ਚਾਹੁੰਦੇ ਆ ਤੇ ਨਾ ਹੀ ਉਹ ਨਸ਼ਾ ਛੱਡ ਸਕਦੇ ਆ। ਉਹਦਾ ਸਭ ਤੋਂ ਵੱਡਾ ਇੱਕ ਕਾਰਨ ਆ, ਕਿਉਂਕਿ ਉਹ ਜਿੰਨਾ ਟਾਈਮ ਵੀ ਲਾਉਂਦੇ ਆ, ਚਾਹੇ ਉਹਨਾਂ ਦੇ ਪਰਿਵਾਰ ਪਹੁੰਚਾ ਦਿੰਦੇ ਆ, ਆਪਣੇ ਆਪ ਤੇ ਉਹ ਕਦੀ ਜ਼ਿੰਦਗੀ ਬਾਰੇ ਸੋਚ ਹੀ ਨਹੀਂ ਸਕਦੇ ਵੀ ਅਸੀਂ ਇਸ ਦਲਦਲ ਚੋਂ ਬਾਹਰ ਨਿਕਲੀਏ। ਤੇ ਜੇ ਪਰਿਵਾਰ ਉਪਰਾਲਾ ਕਰਕੇ ਸਾਡੇ ਤੱਕ ਕਿਸੇ ਨੂੰ ਪਹੁੰਚਾਉਂਦਾ ਏ ਤੇ ਉਹ ਆਪਣੀ ਗੰਦੀ ਸੋਚ ਨੂੰ, ਆਪਣੇ ਉਸ ਸੁਭਾਅ ਨੂੰ, ਆਪਣੇ ਉਸ ਨੇਚਰ ਨੂੰ ਜਾਂ ਉਸ ਐਟੀਟਿਊਡ ਨੂੰ ਜਿਹਨੂੰ ਲੈ ਕੇ ਉਹ ਦੁਬਾਰਾ ਨਸ਼ਾ ਕਰਦਾ ਏ, ਉਹ ਛੱਡ ਹੀ ਨਹੀਂ ਪਾਉਂਦਾ। ਉਹ ਸਿਰਫ ਸਮਾਂ ਕੱਢਦਾ ਏ, ਚਾਹੇ ਤਿੰਨ ਮਹੀਨੇ ਕਢਾ ਲਓ, ਚਾਹੇ ਛੇ ਮਹੀਨੇ ਕਢਾ ਲਓ, ਉਸ ਤੋਂ ਬਾਅਦ ਉਹ ਫਿਰ ਜਾ ਕੇ ਉਸੇ ਦਲਦਲ 'ਚ ਵੜ ਜਾਂਦਾ ਏ। ਤੇ ਆਪਾਂ ਇਹ ਨਾ ਵੇਖੀਏ ਵੀ ਜੇ ਉਹ ਪੰਜ ਮਹੀਨੇ ਲਾ ਕੇ ਨਸ਼ਾ ਨਹੀਂ ਛੱਡਿਆ ਤੇ ਸਾਡਾ ਪੁੱਤ ਵੀ ਨਹੀਂ ਛੱਡ ਸਕਦਾ। ਇਸ ਸੋਚ ਨਾਲ ਨਾ ਚੱਲੋ। ਜੇ ਇੱਕ ਬੰਦੇ ਦੀ ਗੰਦੀ ਸੋਚ ਆ ਤੇ ਅਸੀਂ ਸੋਚ ਲਈਏ ਵੀ ਸਾਡੇ ਬੱਚੇ ਦੀ ਵੀ ਗੰਦੀ ਸੋਚ ਆ। ਇਸ ਕਰਕੇ ਮੈਂ ਸਾਰੇ ਪਰਿਵਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਤੁਹਾਡੇ ਬੱਚਿਆਂ ਦਾ ਖਿਆਲ ਰੱਖਣਾ ਸਾਡਾ ਫਰਜ਼ ਆ। ਜੇ ਕੋਈ ਗੰਦੀ ਸੋਚ ਦਾ ਮਾਲਕ ਆ ਵੀ ਜਾਂਦਾ ਏ, ਅਸੀਂ ਉਹਨਾਂ ਦੇ ਮਾਂ-ਪਿਓ ਨੂੰ ਬੁਲਾ ਕੇ ਉਹਨੂੰ ਸਮਝਾਇਆ ਜਾਂਦਾ ਏ ਵੀ ਤੂੰ ਕੋਈ ਵੀ ਗਲਤ ਹਰਕਤ ਨਾ ਕਰ ਜਿਹਦੇ ਨਾਲ ਬਾਅਦ ਚੋਂ ਜਾ ਕੇ ਤੂੰ ਪਛਤਾਵੇਂ ਜਦ ਦੁਬਾਰਾ ਨਸ਼ਾ ਕਰੇ। ਅਸੀਂ ਉਹਨਾਂ ਦੇ ਮਾਂ-ਪਿਓ ਨੂੰ ਸੱਦ ਕੇ ਤੇ ਉਹ ਗੰਦੇ ਸੋਚ ਦੇ ਮਾਲਕ ਇਨਸਾਨ ਨੂੰ ਸਮਝਾ ਦਿੰਦੇ ਆ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਆਪਣੇ ਵੀਰਾਂ ਨੂੰ ਜਿਹੜੇ ਅੱਜ ਵੀ ਨਸ਼ੇ ਨਾਲ ਵਾ, ਵੀਰੋ, ਪੀ ਪੀ ਮਰਨ ਨਾਲੋਂ ਇੱਕ ਵਾਰੀ ਸਾਡਾ ਸਾਥ ਲੈ ਕੇ ਜੀਣ ਦੀ ਕੋਸ਼ਿਸ਼ ਤਾਂ ਕਰੋ।
ਕਿਉਂ ਉਹ ਟੈਗ ਲਾ ਕੇ ਮਰਨਾ ਜੇ ਜਿਹਦੇ ਨਾਲ ਸਮਾਜ ਸਾਨੂੰ ਮਰਿਆਂ ਤੋਂ ਬਾਅਦ ਵੀ ਰਹਿੰਦੀ ਦੁਨੀਆ ਤੱਕ ਇਹ ਕਵੇ ਵੀ ਇਹ ਅਮਲੀ ਹੁੰਦਾ ਸੀ, ਉਹ ਪੀ ਪੀ ਮਰ ਗਿਆ। ਇਹੋ ਜਿਹੀ ਜ਼ਿੰਦਗੀ ਜੀਣਾ ਤੇ ਕੀ ਜੀਣਾ? ਜੇ ਅੱਜ ਤੁਸੀਂ ਨਸ਼ਾ ਵੀ ਕਰਦੇ ਜੇ ਤੇ ਜੇ ਤੁਹਾਡੀ ਮਾਂ, ਭੈਣ, ਭਰਾ, ਬੱਚੇ ਜੇ ਉਹ ਕੋਈ ਖੁਸ਼ ਹੀ ਨਹੀਂ ਹੈਗੇ ਤੇ ਤੁਹਾਡਾ ਮਜ਼ਾ ਲੈਣਾ ਜਾਂ ਖੁਸ਼ ਰਹਿਣਾ ਨਸ਼ੇ ਦੇ ਨਾਲ ਉਹ ਕਿੰਨਾ ਕੁ ਵਾਜਬ ਆ, ਉਹ ਤੁਸੀਂ ਬੁੱਧੀਜੀਵ ਜੇ ਆਪ ਸੋਚ ਸਕਦੇ ਜੇ। ਤੇ ਮੈਂ ਕਹਿੰਦਾ ਹਰ ਵੀਰ ਨੂੰ ਮੇਰਾ ਸਾਥ ਲੈਣਾ ਚਾਹੀਦਾ ਹੈ। ਮੈਂ ਹਰ ਵੀਰ ਦਾ ਸਾਥ ਦਿਲੋਂ, ਤਨੋਂ, ਮਨੋਂ ਦੇਣਾ ਚਾਹੁੰਦਾ ਹਾਂ, ਤਾਂ ਜੋ ਜਿਵੇਂ ਇਹ ਵੀਰ ਆਪਣੀ ਜ਼ਿੰਦਗੀ ਸੋਹਣੀ ਜੀਂਦੇ ਆ, ਆਪਣੇ ਪਰਿਵਾਰ 'ਚ ਆਪਣਾ ਕੰਮਕਾਰ ਕਰਦੇ ਆ, ਆਪਣਾ ਸੋਹਣਾ ਜੀਵਨ ਬਤੀਤ ਕਰਦੇ ਆ ਬਿਨਾਂ ਨਸ਼ੇ ਤੋਂ, ਤੇ ਪੰਜ ਸਾਲ ਅੱਜ ਇਸ ਵੀਰ ਨੂੰ ਨਸ਼ਾ ਛੱਡੇ ਨੂੰ ਹੋ ਗਏ। ਇਹ ਕੋਈ ਉਂਗਲ ਨਹੀਂ ਚੁੱਕ ਸਕਦਾ ਵੀ ਹਾਂ ਇਹ ਨਸ਼ਾ ਵਿੱਚੋਂ ਵਿੱਚੋਂ ਕਰਦਾ ਹੋਊਗਾ ਜਾਂ ਇਹ ਪੈਗ ਲਾਉਂਦਾ ਹੋਊਗਾ ਜਾਂ ਇਹ ਬੀਅਰ ਪੀਂਦਾ ਹੋਊਗਾ ਜਾਂ ਕੋਈ ਹੋਰ ਨਸ਼ਾ ਕਰਦਾ ਹੋਊਗਾ। ਮੈਂ ਉਹਦੇ ਉਹਦੀ ਗੱਲ ਨੂੰ ਹੁਣ ਇੱਥੇ ਹੀ ਟੋਕਦਾ ਹਾਂ। ਇਸ ਬੰਦੇ ਨੇ ਨਸ਼ਾ ਤੇ ਛੱਡਿਆ ਹੀ ਛੱਡਿਆ, ਫਿਰ ਗੁਰੂ ਵਾਲਾ ਬਣ ਕੇ ਇਸ ਬੰਦੇ ਨੇ ਅੰਮ੍ਰਿਤ ਛਕਿਆ ਤੇ ਅੱਜ ਗੁਰੂ ਦਾ ਸਿੱਖ ਬਣਿਆ। ਹੁਣ ਇਸ ਬੰਦੇ ਤੇ ਕੀ ਤੋਹਮਤ ਲਾ ਲੈਣਗੇ? ਮੈਂ ਕਈਆਂ ਬੰਦਿਆਂ ਨੂੰ ਵੇਖਿਆ, ਉਹ ਕਹਿੰਦੇ ਯਾਰ ਪੰਜ ਸਾਲ ਬੰਦਾ ਨਸ਼ਾ ਛੱਡ ਹੀ ਨਹੀਂ ਸਕਦਾ, ਵੀ ਨਸ਼ਾ ਛੱਡਣਾ ਐਡਾ ਸੌਖਾ ਨਹੀਂ ਆ, ਮੈਨੂੰ ਵੀ ਪਤਾ ਹੈ। ਪਰ ਇੱਕ ਐਗਜ਼ਾਮਪਲ ਇਹਨਾਂ ਵਰਗੇ ਕਈ ਅਨੇਕਾਂ ਵੀਰ ਆ, ਮੇਰੇ YouTube channel ਤੇ ਉਹਨਾਂ ਦੀਆਂ ਵੀਡੀਓ ਪਈਆਂ ਏ, ਜਿਨ੍ਹਾਂ ਨੂੰ ਪੰਜ ਸਾਲ, ਸੱਤ ਸਾਲ, ਅੱਠ ਸਾਲ, ਦੋ ਸਾਲ, ਸਾਲ, ਪਤਾ ਨਹੀਂ ਕਿੰਨੇ ਅਨੇਕਾਂ ਵੀਰਾਂ ਨੇ ਨਸ਼ਾ ਛੱਡਿਆ। ਉਹਨਾਂ ਉਹ ਵੀ ਤੇ ਇੱਕ ਐਗਜ਼ਾਮਪਲ ਬਣੇ ਆ ਨਾ। ਤੇ ਮੈਂ ਇਹ ਕਹਿਣਾ ਚਾਹੁੰਦਾ, ਮੇਰਾ Chairman Gurjit Sandhu YouTube channel ਆ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਜੇ। ਬਾਕੀ ਗੱਲ ਇਹ ਆ ਵੀ ਜਿੰਨੇ ਮਾੜਾ ਕਹਿਣਾ ਹੈ ਉਹਨੇ ਤੇ ਗੁਰੂਆਂ ਨੂੰ ਨਹੀਂ ਬਖਸ਼ਿਆ, ਤੇ ਮੈਂ ਤੇ ਇੱਕ ਮਿੱਟੀ ਦੀ ਧੂੜ ਆ ਉਹਨਾਂ ਦੇ ਚਰਨਾਂ ਦੀ, ਤੇ ਮੈਨੂੰ ਕੌਣ ਚੰਗਾ ਕਹਿ ਲੂਗਾ? ਪਰ ਚੰਗਿਆਈ ਉਹੀ ਇਨਸਾਨ ਕਹੂਗਾ ਜਿਹੜਾ ਅੱਜ ਮੇਰਾ ਸਾਥ ਲੈ ਕੇ ਤੇ ਆਪਣੀ ਸੋਹਣੀ ਜ਼ਿੰਦਗੀ ਬਤੀਤ ਕਰਨ ਦਿਆ ਹੋਊਗਾ। ਤੇ ਜਿੰਨੇ ਨਸ਼ਾ ਕਰਨਾ ਹੈ ਉਹਦੇ ਆਪਣੇ ਮਾਂ ਪਿਓ ਨੂੰ ਚੰਗਾ ਨਹੀਂ ਕਹਿੰਦਾ, ਤੇ ਮੈਨੂੰ ਕਿੱਦਾਂ ਚੰਗਾ ਕਹਿ ਲੈਣਗੇ? ਪਰ ਉਹਨਾਂ ਲੋਕਾਂ ਨੂੰ ਪੁੱਛੋ ਜਿਹੜੇ ਅੱਜ ਨਸ਼ਾ ਛੱਡ ਕੇ ਮੇਰਾ ਸਾਥ ਲੈ ਰਹੇ ਆ, ਮੇਰਾ ਸਾਥ ਦੇਣ ਦੇ ਆ ਵੀ ਹਾਂ ਮੈਂ ਕਿਸੇ ਦਾ ਸਾਥ ਦਿੰਦਾ ਜਾਂ ਨਹੀਂ ਦਿੰਦਾ। ਉਹ ਬੰਦੇ ਦੀ ਸੋਚ ਤੇ ਡਿਪੈਂਡ ਆ। ਮੈਂ ਜਦੋਂ ਤੱਕ ਉਸ ਬੰਦੇ ਦੇ ਸਾਹ ਚੱਲਦੇ, ਮੈਂ ਉਦੋਂ ਤੱਕ ਉਹਦਾ ਸਾਥ ਦੇਣ ਲਈ ਤਿਆਰ ਹਾਂ, ਪਰ ਬਸ਼ਰਤੇ ਵੀ ਉਹ ਬੰਦਾ ਇੱਕ ਚੰਗੀ ਸੋਚ ਲੈ ਕੇ ਮੇਰੇ ਨਾਲ ਚੱਲੇ ਤੇ ਮੈਨੂੰ ਇਹ ਕਵੇ ਵੀ ਭਾਜੀ ਮੈਂ ਆਪਣੀ ਜ਼ਿੰਦਗੀ ਬਚਾਉਣਾ ਚਾਹੁੰਦਾ ਹਾਂ, ਤੇ ਜੇ ਮੈਂ ਨਾ ਬਚਾ ਸਕੂੰਗਾ ਤੇ ਫਿਰ ਤੁਸੀਂ ਜੋ ਬਣਦੀ ਸਜ਼ਾ ਮੈਨੂੰ ਦੇ ਸਕਦੇ ਜੇ। ਪਰ ਆਪਣੀ ਘਟੀਆ ਸੋਚ ਲੈ ਕੇ ਉਹ ਕਿਸੇ ਦੇ ਬੱਚਿਆਂ ਦਾ ਬੇੜਾ ਗਰਕ ਕਰਦਾ ਏ ਜਾਂ ਦੂਜੇ ਦੇ ਮਾਂ-ਪਿਓ ਦੇ ਘਰਾਂ 'ਚ ਜਾ ਕੇ ਗਲਤ ਮੈਸੇਜ ਦਿੰਦਾ ਏ, ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਤੇ ਗੁਰੂ ਮਹਾਰਾਜ ਨੂੰ ਜਾਨ ਉਹਨਾਂ ਨੇ ਵੀ ਦੇਣੀ ਆ ਤੇ ਮੈਂ ਵੀ ਦੇਣੀ ਆ, ਵੀ ਮੈਂ ਕਿਸੇ ਨਾਲ ਧੱਕਾ ਕਰਦਾ ਜਾਂ ਨਹੀਂ ਕਰਦਾ, ਜਾਂ ਮੇਰੀ ਰੋਟੀ ਮਾੜੀ ਜਾਂ ਨਹੀਂ ਮਾੜੀ, ਉਹਦਾ ਫੈਸਲਾ ਇਹ ਲੋਕ ਕਰਨਗੇ ਜਿਨ੍ਹਾਂ ਨੇ ਅੱਜ ਬਚੇ ਆ। ਤੇ ਜਿਹੜੇ ਨਸ਼ਾ ਪੀਂਦੇ ਆ ਉਹ ਮੈਨੂੰ ਕਿੱਦਾਂ ਚੰਗਾ ਕਹਿਣਗੇ? ਤੇ ਜੇ ਉਹ ਮੈਨੂੰ ਚੰਗਾ ਕਹਿਣਗੇ ਤੇ ਫਿਰ ਉਹਨਾਂ ਨੂੰ ਨਸ਼ਾ ਛੱਡਣਾ ਪੈਣਾ ਹੈ। ਇਸ ਕਰਕੇ ਇਹ ਮੈਸੇਜ ਮੈਨੂੰ ਦੇਣਾ ਬਹੁਤ ਉਹਨਾਂ ਮਾਂ ਪਿਓ ਲਈ ਜ਼ਰੂਰੀ ਸੀ, ਉਹਨਾਂ ਵੀਰਾਂ ਲਈ ਜ਼ਰੂਰੀ ਸੀ ਜਿਹੜੇ ਬਾਹਰ ਆਣ ਕੇ ਸੈਂਟਰਾਂ ਦੀ ਬਦਨਾਮੀ ਕਰਦੇ ਨੇ ਜਾਂ ਸੈਂਟਰਾਂ ਨੂੰ ਬਦਨਾਮ ਕਰਦੇ ਨੇ, ਕਿਉਂਕਿ ਮਾਂ ਪਿਓ ਨੂੰ ਤੇ ਪਤਾ ਨਾ ਹੀ ਆਪਣੇ ਬੱਚੇ ਨੂੰ ਕਿੱਥੇ ਦਿੱਤਾ ਏ, ਕਿੱਥੇ ਦਾਖਲ ਕਰਾਇਆ ਏ, ਉਹ ਭਲੀ ਭਾਂਤ ਜਾਣਦੇ ਹੁੰਦੇ ਆ। ਤੇ ਜਿਹੜੇ ਵੀ ਸੈਂਟਰ ਵਾਲੇ ਕੋਈ ਮਾੜਾ ਕਰਮ ਕਰਦੇ ਆ, ਐਦਾਂ ਨਜਾਇਜ਼ ਕਰਦੇ ਆ ਵੀਰਾਂ ਨਾਲ, ਜਾਂ ਉਹਨਾਂ ਨੂੰ ਰੋਟੀ ਪਾਣੀ ਮਾੜਾ ਦਿੰਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ, ਹੱਥ ਜੋੜ ਕੇ ਮਾਂ ਪਿਓ ਪੈਸੇ ਦਿੰਦੇ ਆ ਤੁਹਾਨੂੰ, ਕਮ ਸੇ ਕਮ ਉਹਨਾਂ ਨੂੰ ਸੋਹਣੀ ਰੋਟੀ ਤੇ ਵਧੀਆ ਮਾਹੌਲ ਤੇ ਦਿਓ, ਜਿਹਦੇ ਨਾਲ ਉਹ ਬਾਹਰ ਆਣ ਕੇ ਠੀਕ ਆ ਨਸ਼ਾ ਕਰਨ ਜਾਂ ਨਾ ਕਰਨ, ਪਰ ਉਹ ਸੈਂਟਰ ਨੂੰ ਮਾੜਾ ਨਾ ਕਹਿਣ। ਤੇ ਜਦੋਂ ਗੱਲ ਸੈਂਟਰ ਦੀ ਆ ਜਾਂਦੀ ਆ, ਉਹ ਇੱਕ ਨਾਂ ਨਹੀਂ ਆਉਂਦਾ, ਉਹ ਸੈਂਟਰ ਆਉਂਦਾ ਏ, ਉਹਦੇ ਨਾਲ ਹੀ ਸਾਰੇ ਬਦਨਾਮ ਹੁੰਦੇ ਆ, ਕੱਲਾ ਇੱਕ ਸੈਂਟਰ ਵਾਲਾ ਨਹੀਂ ਹੁੰਦਾ। ਇਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਅੱਜ ਬੇਨਤੀ ਕਰਦਾ, ਮੇਰਾ ਸਾਥ ਲੈ ਕੇ ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਵਧੀਆ ਕਰੋ। ਤੇ ਹੁਣ ਮੈਂ ਥੋੜੇ ਜਿਹੇ ਸ਼ਬਦ ਇਸ ਵੀਰ ਕੋ ਵੀ ਤੁਹਾਡੇ ਤੱਕ ਮੈਸੇਜ ਪਹੁੰਚਾਉਣਾ ਚਾਹੁੰਦਾ ਹਾਂ। ਤੇ ਸੁਖਚੈਨ, ਤੂੰ ਵੀ ਮੇਰਾ ਵੀਰ ਕੁਛ ਵੀਰਾਂ ਨੂੰ ਜ਼ਰੂਰ ਦੱਸ ਵੀ ਜਿਹਦੇ ਨਾਲ ਉਹਨਾਂ ਨੂੰ ਪਤਾ ਲੱਗੇ ਵੀ ਵਾਕਈ ਬੰਦਾ ਛੱਡ ਸਕਦਾ ਕਿ ਨਹੀਂ ਛੱਡ ਸਕਦਾ। ਦੱਸੋ ਅੱਗੇ ਆ ਇੱਥੇ ਕੋਈ ਹਾਂ ਹਾਂ ਕਰਾਓ।
ਖਲੋ ਗਏ ਕਿ ਬਹਿ ਗਏ?
ਨਹੀਂ ਨਹੀਂ ਕੋਈ ਗੱਲ ਨਹੀਂ, ਇੱਥੇ ਕਰਾ ਦੇ, ਇੱਥੇ ਕਰਾ ਦੇ, ਕੋਈ ਨਹੀਂ, ਚੱਲਣ ਦੀ ਵੀਡੀਓ ਕਰਾ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ। ਮੈਂ ਭਾਜੀ ਕੋਲ ਇਲਾਜ ਰਿਹਾ ਸੀ, ਮੈਂ ਭਾਈ ਹੋਣਾ ਕੋਲ ਰਿਹਾ ਵਾਂ ਦੋ ਸਾਲ। ਟਰੀਟਮੈਂਟ ਭਾਈ ਹੋਣਾ ਦਾ ਛੇ ਮਹੀਨਿਆਂ ਦਾ ਵਾ। ਕੋਈ ਮਾਂ ਪਿਓ ਨਹੀਂ ਇੰਨਾ ਟਾਈਮ ਲਵਾਉਂਦਾ, ਟਾਈਮ ਲਵਾਉਣਾ ਜ਼ਰੂਰੀ ਬਣਦਾ ਵਾ। ਮੈਂ ਭਾਜੀ ਹੋਣਾ ਕੋਲ ਇਲਾਜ ਲਿਆ ਵਾ, ਮੇਰੇ ਮਾਂ ਪਿਓ ਨੇ ਮੇਰੇ ਦੋ ਸਾਲ ਲਵਾਏ ਸੀ। ਮੈਂ ਹੁਣ ਆਪਣੀ ਸੋਹਣੀ ਜ਼ਿੰਦਗੀ ਜੀਨਾ ਵਾਂ, ਭਾਈ ਨੂੰ ਮਿਲਣ ਆਉਂਦਾ ਵਾਂ, ਮੈਂ ਪਰਿਵਾਰ 'ਚ ਵੀ ਖੁਸ਼ ਵਾਂ, ਆਪਣਾ ਕੰਮ ਧੰਦਾ ਵੀ ਕਰਦਾ ਵਾਂ। ਤੇ ਭਾਜੀ ਨੂੰ ਮਿਲ ਗਿਲ ਜਾਈਦਾ ਜਦੋਂ ਕਦੇ ਗੇੜਾ ਵੱਜੇ, ਵਿਹਲੇ ਹੋਈਏ, ਫਿਰ ਬਹਿ ਖਲੋ ਵੀ ਜਾਈਦਾ ਵਾ। ਕਿ ਕੋਈ ਵੀਰ ਭਰਾ ਆਵੇ, ਉਹਨੂੰ ਵੀ ਚੰਗੀ ਸੋਚ ਦੇ ਦਈਦੀ ਆ, ਉਹਦਾ ਮਾਂ ਪਿਓ ਆਵੇ, ਉਹਨੂੰ ਮੈਸੇਜ ਦੇ ਦਈਦਾ ਸੈਂਟਰ ਦਾ ਵੀ ਜਿੱਥੋਂ ਅਸੀਂ ਇਲਾਜ ਲਿਆ ਉੱਥੇ ਤੁਹਾਡਾ ਬੱਚਾ ਹੀ ਠੀਕ ਹੋ ਸਕਦਾ। ਤੇ ਇਹ ਮੇਰੇ ਉਸਤਾਦ ਆ, ਇਹਨਾਂ ਦੀ ਬਦੌਲਤ ਨਾਲ ਅੱਜ ਮੈਂ ਬਚਿਆ ਵਾਂ ਤੇ ਕੁਝ ਮੈਂ ਆਪਣੇ ਘਰਦਿਆਂ ਦੀ ਬਦੌਲਤ ਨਾਲ।
ਵੇਖੋ ਵੀਰੋ, ਗੱਲ ਇੰਨੀ ਆ, ਲਾਸਟ ਤੇ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਜੇ ਤੇ ਜਲਾਲਤ ਦੀ ਮੌਤ ਮਰਨਾ ਜੇ ਤੇ ਉਹ ਵੀ ਤੁਹਾਡੇ ਅੱਗੇ ਆਪਸ਼ਨ ਆ, ਨਸ਼ਾ ਤੁਸੀਂ ਪੀਣ ਹੀ ਦੇ ਜੇ। ਤੇ ਜੇ ਵਾਕਈ ਸਮਾਜ 'ਚ, ਪਰਿਵਾਰ 'ਚ ਵਧੀਆ ਜ਼ਿੰਦਗੀ ਜੀਣਾ ਚਾਹੁੰਦੇ ਜੇ ਨਾ, ਤੇ ਇੱਕ ਮੌਕਾ ਮੈਨੂੰ ਜ਼ਰੂਰ ਦਿਓ ਤਾਂ ਜੋ ਮੈਂ ਤੁਹਾਡੀ ਸੋਹਣੀ ਜ਼ਿੰਦਗੀ ਦੁਬਾਰਾ ਤੋਂ ਉਸ ਲੀਹ ਤੇ ਪਾ ਸਕਾਂ ਜਿਹੜੀ ਲੀਹ ਤੋਂ ਤੁਸੀਂ ਉਤਰ ਕੇ ਅੱਜ ਨਸ਼ੇ ਦੀ ਦਲਦਲ 'ਚ ਵੜੇ ਜੇ। ਮੇਰਾ ਨੰਬਰ ਆ ਅਠਾਨਵੇਂ ਸੱਤ ਸੌ ਪੈਂਹਠ ਜ਼ੀਰੋ ਸਤਾਸੀ ਜ਼ੀਰੋ ਸੱਤ ਮੇਰਾ ਨੰਬਰ ਆ। ਜਿਹੜਾ ਵੀ ਵੀਰ ਮੇਰਾ ਬਚਣਾ ਚਾਹੁੰਦਾ ਏ ਜਾਂ ਜਿਹੜੇ ਮਾਪਿਓ ਆਪਣੇ ਪੁੱਤ ਨੂੰ ਬਚਾਉਣਾ ਚਾਹੁੰਦੇ ਆ ਜਾਂ ਕੋਈ ਵੀ ਜੀ ਨੂੰ ਬਚਾਉਣਾ ਚਾਹੁੰਦੇ ਆ, ਉਹ ਮੇਰੇ ਨਾਲ ਸੰਪਰਕ ਕਰਿਓ। ਦਾਖਲ ਹੋਣਾ ਜਾਂ ਨਹੀਂ ਹੋਣਾ ਉਹ ਇੱਕ ਅਲੱਗ ਵਿਸ਼ਾ ਹੈ। ਇੱਕ ਵਾਰੀ ਆਣ ਕੇ ਮੈਨੂੰ ਮਿਲੋ, ਮੇਰੇ ਨਾਲ ਗੱਲਬਾਤ ਕਰੋ। ਜੇ ਤੁਹਾਨੂੰ ਠੀਕ ਲੱਗੇ ਤੇ ਤੁਸੀਂ ਦਾਖਲ ਹੋਇਓ, ਜੇ ਨਹੀਂ ਠੀਕ ਲੱਗੇ ਤੇ ਨਾ ਹੋਇਓ, ਕੋਈ ਦਿੱਕਤ ਨਹੀਂ। ਪਰ ਇੱਕ ਮੌਕਾ ਆਪਣੀ ਜ਼ਿੰਦਗੀ ਨੂੰ ਦਿਓ ਜਿਹਦੇ ਨਾਲ ਆਪਾਂ ਆਪਣੇ ਸਮਾਜ 'ਚ ਵਧੀਆ ਜ਼ਿੰਦਗੀ ਜੀ ਕੇ ਤੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰੀਏ। ਨਸ਼ਿਆਂ ਨੂੰ ਦਰਕਾਰੋ, ਨਾ ਕਿ ਨਸ਼ੇੜੀ ਨੂੰ। ਇਹੀ ਮੇਰਾ ਹਰ ਕਿਤੇ ਮੈਸੇਜ ਆ ਵੀ ਨਸ਼ੇ ਨੂੰ ਦਰਕਾਰੋ, ਨਾ ਕਿ ਨਸ਼ੇੜੀ ਨੂੰ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅਸੀਂ ਹੁਣ ਵੀਰ ਦਾ ਕੇਕ ਕੱਟਣ ਲੱਗੇ ਆ। ਰਿਕਵਰੀ ਬਰਥਡੇ ਅੱਜ, ਇਹਨੂੰ ਪੰਜ ਸਾਲ ਹੋ ਗਏ ਆ ਬਿਨਾਂ ਨਸ਼ੇ ਤੋਂ। ਤੇ ਸਾਰੇ ਜਿਹੜੇ ਵੀ ਮੇਰੇ ਵੀਡੀਓ ਵੇਖਦੇ ਆ, ਹਰ ਵੀਰ ਉਸ ਨੂੰ ਦੁਆਵਾਂ ਦਿਓ ਵੀ ਉਹ ਆਪਣੀ ਆਉਣ ਵਾਲੀ ਜ਼ਿੰਦਗੀ ਬਿਨਾਂ ਨਸ਼ੇ ਤੋਂ ਗੁਜ਼ਾਰੇ। ਸਾਰਿਆਂ ਨੂੰ ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ।